ਮੈਂ ਕਿਹਾ ਜੀ, ਇਹ ਤਾਂ ਤੁਸੀਂ ਪੂਰੇ ਪੰਜਾਬ 'ਚ ਹੀ ਦੇਖ ਲਓ, ਜਿੰਨੇ ਇਹਨਾਂ ਨੇ ਖੁਆਬ ਲੋਕਾਂ ਨੂੰ ਵਿਖਾ ਕੇ ਇਹ ਸੱਤਾ ਦੇ ਵਿੱਚ ਆਏ, ਜਿੰਨੇ ਲਾਰੇ ਲਾਏ, ਜਿੰਨੇ ਇਹਨਾਂ ਨੇ ਝੂਠ ਮਾਰੇ, ਚਾਹੇ ਉਹ 'ਚ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਦੇਣਾ ਹੈ, ਚਾਹੇ ਉੱਥੇ ਉਹਦੇ 'ਚ ਉਹਨਾਂ ਨੇ ਰੁਜ਼ਗਾਰ ਦੇਣਾ ਹੈ, ਨੌਜਵਾਨਾਂ ਨੂੰ ਦੇਣਾ ਹੈ, ਚਾਹੇ ਉਹਨਾਂ ਨੇ ਖੇਤੀ ਦੇ ਕਿਹਾ ਸੀ ਵੀ ਫਸਲੀ ਵਿਭਿੰਨਤਾ ਲਿਆਵਾਂਗੇ, MSP ਦੇਵਾਂਗੇ, ਕਿਸੇ ਵੀ ਗੱਲ 'ਤੇ ਹਾਲੇ ਤੱਕ ਮੇਰੇ ਖਿਆਲੇ ਪੂਰੇ ਨਹੀਂ ਉਤਰੇ। ਬਹੁਤ ਵੱਡੀ ਹਿੰਦੁਸਤਾਨ ਦੀ ਪ੍ਰੈਸ ਨੇ ਇਹ ਗੱਲ ਸ਼ੋਅ ਕੀਤੀ ਵੀ ਮੋਦੀ ਤਾਂ ਇੰਨੀਆਂ ਸੀਟਾਂ ਲੈ ਕੇ ਆ ਹੀ ਰਿਹਾ ਹੈ।
400 ਪਾਰ।
ਜੇ ਲੋਕਾਂ ਨੂੰ ਇੰਨੀ ਗੱਲ ਦਾ ਪਹਿਲਾਂ ਪਤਾ ਹੁੰਦਾ ਨਾ ਵੀ ਹਕੀਕਤ ਦਾ ਜੋ ਪੋਜੀਸ਼ਨ ਜੋ ਸਾਹਮਣੇ ਆਈ ਹੈ, ਤੇ ਫਿਰ ਮੇਰੇ ਖਿਆਲ ਮੋਦੀ 100 ਸੀਟ ਵੀ ਭਾਰਤੀ ਜਨਤਾ ਪਾਰਟੀ ਨਹੀਂ ਕ੍ਰਾਸ ਕਰਦਾ ਸੀ। ਰਾਹੁਲ ਗਾਂਧੀ ਜਿਹੜੇ ਕਹਿੰਦੇ ਆ, ਉਹੀ ਗੱਲ ਲੋਕਾਂ ਨੂੰ ਵਧੀਆ ਜੱਚਦੀ ਹੈ ਤੇ ਲੋਕ ਉਹ ਗੱਲ ਸੋਸ਼ਲ ਮੀਡੀਆ ਤੇ ਵੀ ਪਾਉਂਦੇ ਆ, ਆਪਾਂ ਦੇਖਦੇ ਆ ਰਾਹੁਲ ਗਾਂਧੀ ਨੂੰ ਲੋਕ। ਇਹਨਾਂ ਨੂੰ ਹੁਣ ਘੁੱਟਣੇ ਟੇਕਣੇ ਪੈਣ ਵਾਲੀ ਗੱਲ ਹੈ। ਪਹਿਲਾਂ ਦੇਖੋ ਹਰ ਗੱਲ 'ਚ ਧੱਕਾ ਕੀਤਾ, ਹੁਣ ਜਦੋਂ ਵੇਖ ਲਿਆ ਵੀ ਲੋਕ ਜਿਵੇਂ ਜਿਵੇਂ ਨਫ਼ਰਤ ਕਰਦੇ ਆ, ਜਿਵੇਂ ਜਿਵੇਂ ਧੱਕਾ ਕਰਦੇ ਆ, ਤੇ ਲੋਕਾਂ 'ਚ ਵੀ ਇਹਨਾਂ ਦੇ ਪ੍ਰਤੀ ਰੋਸ ਪੈਦਾ ਹੁੰਦਾ, ਨਫ਼ਰਤ ਪੈਦਾ ਹੁੰਦੀ ਹੈ। ਇਹਨਾਂ ਨੇ ਇਹ ਗੱਲ ਮਹਿਸੂਸ ਕੀਤੀ। ਲੀਡਰ ਇਹ ਗਲਤੀ ਖਾ ਜਾਂਦੇ, ਚਾਹੇ ਤਾਂ ਆਪਦੇ ਲਾਲਚ 'ਚ ਆ ਗਏ, ਚਾਹੇ ਸਵਾਰਥ 'ਚ ਆ ਕੇ ਵੀ ਅਸੀਂ ਸ਼ਾਇਦ ਇੱਧਰੋਂ ਆ ਕੇ ਸਾਨੂੰ ਕੋਈ ਬੈਨੀਫਿਟ ਹੋਊਗਾ। ਜਿਹੜਾ ਵੀ ਬੰਦਾ ਗਿਆ ਉਹਨੇ ਘਾਟਾ ਖਾਧਾ, ਨੁਕਸਾਨ ਖਾਧਾ ਤੇ ਉਹ ਥੱਲੇ ਨੂੰ ਆਇਆ। ਕਿਉਂਕਿ ਪਾਰਟੀਆਂ ਦੇ ਚੰਗੇ ਮਾੜੇ ਸਮੇਂ ਆਉਂਦੇ ਰਹਿੰਦੇ ਆ, ਸੋ ਮਾੜਾ ਸਮਾਂ ਸੀ ਉਹ ਲੰਘ ਚੁੱਕਿਆ। ਪਹਿਲਾਂ ਵੀ ਅਸੀਂ 5 ਸਾਲ ਸੱਤਾ ਹੰਢਾ ਕੇ ਹੀ ਹਟੇ ਹਾਂ, ਤੇ ਉੱਤੇ ਆਹ 5 ਸਾਲ ਨੂੰ ਅਸੀਂ ਕੀ ਸਮਝਦੇ ਹਾਂ? ਜਦੋਂ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਬਣੇ ਹੈ, ਮੈਂ ਸਮਝਦਾ ਵੀ ਉਹ ਬਲਾਕ ਤੱਕ ਹੀ, ਮੈਂ ਬਲਾਕ ਪ੍ਰਧਾਨ ਵੀ ਰਿਹਾ, ਉਹ ਤਾਂ ਥੱਲੇ ਤੋਂ ਥੱਲੇ ਜਿਹੜੇ ਪਿੰਡਾਂ ਦੇ ਸਾਡੇ ਵਰਕਰ ਵੀ ਨੇ, ਇੱਕ ਇੱਕ ਬੰਦੇ ਦਾ ਨਾਂ ਵੀ ਜਾਣਦੇ ਆ। ਉਹ ਤਾਂ ਪੂਰੇ ਥੱਲੋਂ ਤਾਂ ਹੀ ਜਾ ਕੇ ਤੇ ਸਧਾਰਨ ਲੋਕਾਂ ਕੋਲ ਹੀ ਜਾਂਦੇ ਆ। ਜੇ ਇਹਨਾਂ ਨੇ ਕੁਝ ਕੀਤਾ ਹੁੰਦਾ ਤੇ ਇਹਨਾਂ ਨੂੰ ਆਪਦੇ ਉਮੀਦਵਾਰ ਇੱਥੋਂ ਜਿੱਤਦੇ ਦੀਂਹਦੇ ਹੁੰਦੇ ਜਾਂ ਪਿੰਡਾਂ 'ਚ ਬਣਦੇ ਦੀਂਹਦੇ ਹੁੰਦੇ। ਇਹ ਤਾਂ ਕਦੋਂ ਦੀਆਂ ਚੋਣਾਂ ਕਰਾਉਣੇ ਦੇ ਤਾਂ ਬਹਾਨੇ ਭਾਲਦੇ ਆ। ਹੁਣ ਉਡੀਕਦੇ ਆ ਵੀ ਆ ਨਵੰਬਰ 'ਚ ਕਹਿੰਦੇ ਅਸੀਂ ਚੋਣਾਂ ਕਰਾਵਾਂਗੇ, ਅਕਤੂਬਰ 'ਚ, ਵੀ ਨਵੰਬਰ 'ਚ ਉਹ ਆ ਜਾਣੀ ਆ ਬਾਈ ਇਲੈਕਸ਼ਨ, ਵੀ ਫਿਰ ਸਾਨੂੰ 2-3 ਮਹੀਨੇ ਮਿਲ ਜਾਣੇ ਆ। ਇਹ ਤਾਂ ਟਾਈਮ ਤੱਕਦੇ, ਮੈਨੂੰ ਤਾਂ ਲੱਗਦਾ ਸ਼ਾਇਦ ਆਪਦੇ ਟੈਨਿਓਰ 'ਚ ਚੋਣਾਂ ਹੀ ਨਾ ਕਰਾ ਸਕਣ।
ਵੀ ਮੈਂ ਹਾਂ Jasvinder Singh Bitta. 40 ਮੁਕਤਿਆਂ ਦੀ ਪਵਿੱਤਰ ਧਰਤੀ ਮੁਕਤਸਰ ਸਾਹਿਬ ਦੀ ਕਾਂਗਰਸ ਦੀ ਸਿਆਸਤ ਦੀ ਗੱਲ ਕਰਦੇ ਹਾਂ। ਭੁਪਿੰਦਰ ਸ਼ਰਮਾ ਸਾਡੇ ਨਾਲ ਨੇ ਔਰ ਯੂਥ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਰਹੇ, ਜਨਰਲ ਸੈਕਟਰੀ ਰਹੇ, ਬਲਾਕ ਦੇ ਪ੍ਰਧਾਨ ਰਹੇ, ਲੰਬੇ ਸਮੇਂ ਤੋਂ ਕਾਂਗਰਸ ਨਾਲ ਜੁੜੇ ਤੇ ਹੁਣ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਮੈਂਬਰ ਨੇ। ਔਰ ਬਹੁਤ ਦਿਨਾਂ ਤੋਂ ਚਰਚਾ ਚੱਲ ਰਹੀ ਸੀ ਕਿ ਹੁਣ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਚੁੱਕੀ ਹੈ, MLA Muktsar ਤੋਂ ਆਮ ਆਦਮੀ ਪਾਰਟੀ ਦਾ ਬਣ ਚੁੱਕਾ ਹੈ, ਉਦੋਂ ਅਕਾਲੀ ਦਲ ਤੇ ਕਾਂਗਰਸ ਦੀਆਂ ਸਰਗਰਮੀਆਂ ਜਿਹੜੀਆਂ ਉਹ ਘੱਟ ਦਿਖਾਈ ਦਿੱਤੀਆਂ। ਇਹਨਾਂ ਗੱਲਾਂ ਦੇ ਉੱਤੇ ਚਰਚਾ ਕਰਨਗੇ ਭੁਪਿੰਦਰ ਸ਼ਰਮਾ ਨਾਲ। ਸ਼ਰਮਾ ਜੀ, thank you ਤੁਹਾਡਾ ਦਰਸ਼ਨ ਦਿੱਤੇ ਤੁਸੀਂ।
ਬਹੁਤ ਧੰਨਵਾਦ ਤੁਹਾਡਾ ਬਿੱਟਾ ਜੀ, ਮੇਰੇ ਵਰਗੇ ਸਧਾਰਨ ਵਰਕਰ ਨੂੰ ਤੁਸੀਂ ਬੁਲਾ ਕੇ ਇੱਥੇ ਮਾਣ ਸਨਮਾਨ ਦਿੱਤਾ ਤੇ ਮੈਂ ਫਤਿਹ ਅਰਜ਼ ਕਰਦਾ ਤੁਹਾਡੇ ਪ੍ਰਾਈਮ ਏਸ਼ੀਆ ਦੇ ਸਾਰੇ ਸਰੋਤਿਆਂ ਨਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ। ਸ਼ਰਮਾ ਜੀ, ਕਿਵੇਂ ਚੱਲ ਰਿਹਾ? ਅਕਸਰ ਚਰਚਾ 40 ਮੁਕਤਿਆਂ ਦੀ ਪਵਿੱਤਰ ਧਰਤੀ ਦੀ ਹੁੰਦੀ ਹੈ ਕਿ ਇੱਥੇ ਹਮੇਸ਼ਾ ਜਦੋਂ ਸਰਦਾਰ ਹਰਚਰਨ ਸਿੰਘ ਬਰਾੜ ਮੁੱਖ ਮੰਤਰੀ ਬਣਦੇ, ਉਹਨਾਂ ਨੇ ਜ਼ਿਲ੍ਹਾ ਬਣਾਇਆ, ਤਾਂ ਉਸ ਤੋਂ ਬਾਅਦ ਜਦੋਂ ਵੀ ਸਰਕਾਰ ਬਣਦੀ ਹੈ ਤੇ ਉਲਟ MLA ਬਣਦਾ, ਔਰ ਪਹਿਲੀ ਵਾਰੀ ਇਹ ਵੀ ਰੂਲਿੰਗ ਪਾਰਟੀ ਦਾ MLA ਹੈ ਤੇ ਰੂਲਿੰਗ ਪਾਰਟੀ ਦੀ ਸਰਕਾਰ ਹੈ। 3 ਸਾਲ ਦੀ ਡੇਢ ਜਿਹੜੀ ਕਾਰਗੁਜ਼ਾਰੀ ਹੈ, 2.5 ਸਾਲ ਦੀ, ਕਿਵੇਂ ਦੇਖਦੇ ਹੋ?
ਮੈਂ ਕਿਹਾ ਜੀ ਇਹ ਤਾਂ ਤੁਸੀਂ ਪੂਰੇ ਪੰਜਾਬ 'ਚ ਹੀ ਦੇਖ ਲਓ, ਜਿੰਨੇ ਇਹਨਾਂ ਨੇ ਖੁਆਬ ਲੋਕਾਂ ਨੂੰ ਵਿਖਾ ਕੇ ਇਹ ਸੱਤਾ ਦੇ ਵਿੱਚ ਆਏ, ਜਿੰਨੇ ਲਾਰੇ ਲਾਏ, ਜਿੰਨੇ ਇਹਨਾਂ ਨੇ ਝੂਠ ਮਾਰੇ, ਚਾਹੇ ਉਹ 'ਚ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਦੇਣਾ ਹੈ, ਚਾਹੇ ਉੱਥੇ ਉਹਦੇ 'ਚ ਉਹਨਾਂ ਨੇ ਰੁਜ਼ਗਾਰ ਦੇਣਾ ਨੌਜਵਾਨਾਂ ਨੂੰ ਦੇਣਾ ਹੈ, ਚਾਹੇ ਉਹਨਾਂ ਨੇ ਖੇਤੀ ਦੇ ਕਿਹਾ ਸੀ ਵੀ ਫਸਲੀ ਵਿਭਿੰਨਤਾ ਲਿਆਵਾਂਗੇ, MSP ਦੇਵਾਂਗੇ, ਕਿਸੇ ਵੀ ਗੱਲ 'ਤੇ ਹਾਲੇ ਤੱਕ ਮੇਰੇ ਖਿਆਲੇ ਪੂਰੇ ਨਹੀਂ ਉਤਰੇ। ਅਤੇ ਉਹਦਾ ਰਿਜ਼ਲਟ ਤੁਸੀਂ ਐਤਕੀ ਜਿਹੜੀਆਂ ਹੁਣ ਲੋਕ ਸਭਾ ਦੀਆਂ ਚੋਣਾਂ ਹੋਈਆਂ ਉਹਦੇ ਤੁਸੀਂ ਵੇਖ ਚੁੱਕੇ ਹੋ। ਉਹਦਾ ਇਹਨਾਂ ਨੂੰ ਚਾਨਣ ਵੀ ਸਾਹਮਣੇ ਹੋ ਗਿਆ ਵੀ ਅਸੀਂ ਕੀ ਕੀਤਾ, ਲੋਕਾਂ ਨੂੰ ਵੀ ਪਤਾ ਲੱਗ ਗਿਆ ਵੀ ਇਹਨਾਂ ਨੇ ਕੀ ਕੀਤਾ। ਸੋ ਜਿੰਨੀਆਂ ਗੱਲਾਂ ਕੀਤੀਆਂ ਸਾਰੀਆਂ 'ਚ ਫੇਲ ਸਾਬਤ ਹੋਏ ਹੈ ਇਸ ਵਾਰੀ।
ਤੁਸੀਂ ਬੜੀ ਗੱਲ ਜਿਹੜੀ ਕੀਤੀ ਹੈ ਕਿ ਲੋਕ ਸਭਾ ਦੀਆਂ ਚੋਣਾਂ ਮੁੱਖ ਮੰਤਰੀ ਸਾਹਿਬ 13-0 13-0 ਦੀ ਗੱਲ ਕਰਦੇ ਸੀਗੇ ਤੇ 3 ਸੀਟਾਂ ਉਹਨਾਂ ਨੂੰ ਆਈਆਂ ਤੇ ਕਾਂਗਰਸ ਨੂੰ 7 ਸੀਟਾਂ ਆਈਆਂ।
ਬਿਲਕੁਲ।
ਹਾਲਾਂਕਿ ਅਕਾਲੀ ਦਲ ਵੀ ਇੱਕ ਸੀਟ ਜਿੱਤ ਗਿਆ, 2 ਸੀਟ ਪੰਥਕ ਜਥੇਬੰਦੀਆਂ 'ਚ ਜਿੱਤ ਗਈਆਂ। ਤੇ ਪੰਜਾਬ ਦੇ ਵਿੱਚ ਹੁਣ ਭਾਵੇਂ ਇਲੈਕਸ਼ਨ ਜਿਹੜੇ 2 ਸਾਲ ਬਾਅਦ ਹੈ, ਪਰ ਅੱਜ ਤੁਸੀਂ ਜੇ ਆਪਾਂ ਪੰਜਾਬ ਦਾ ਸੀਨ ਦੇਖੀਏ, ਆਪਾਂ ਹਲਕੇ ਦੀ ਬਾਅਦ 'ਚ ਗੱਲ ਕਰਦੇ ਹਾਂ, ਪੰਜਾਬ ਦੇ ਸੀਨ ਨੂੰ ਕਿਵੇਂ ਦੇਖਦੇ ਹੋ? ਜਦੋਂ ਪਾਰਲੀਮੈਂਟ ਦੇ ਵਿੱਚ ਵੀ ਆਪੋਜੀਸ਼ਨ ਲੀਡਰ ਰਾਹੁਲ ਗਾਂਧੀ ਆ ਗਏ, 50 ਤੋਂ 99 ਸੀਟਾਂ ਉਹਨਾਂ ਦੀਆਂ ਆ ਗਈਆਂ, ਤੇ ਹੁਣ ਤਾਂ ਰਾਹੁਲ ਗਾਂਧੀ ਨੂੰ ਮੀਡੀਆ ਵੀ ਬੜਾ ਹਾਈਲਾਈਟ ਕਰ ਰਿਹਾ ਹੈ, ਔਰ ਆਮ ਵਰਕਰਾਂ ਦੇ ਵਿੱਚ ਰਾਹੁਲ ਗਾਂਧੀ ਦੀ ਜਿਹੜੀ ਸਪੀਚ ਹੈ ਜਾਂ ਗੱਲਬਾਤ ਹੈ, ਉਹਦਾ ਕਿੰਨਾ ਕੁ ਮੈਸੇਜ ਆ ਰਿਹਾ?
ਉਹਨਾਂ 'ਚ ਕੋਈ ਇਸ ਗੱਲ 'ਚ ਕੋਈ ਰੌਲਾ ਹੀ ਨਹੀਂ। ਪਹਿਲਾਂ ਤਾਂ ਭੁਲੇਖਾ ਬਹੁਤ ਵੱਡਾ ਰਿਹਾ ਮੋਦੀ ਦਾ, ਲੋਕਾਂ ਨੂੰ ਐਡਾ ਵੱਡਾ ਫੋਬੀਆ ਹੋਇਆ ਵਿਆ ਸੀਗਾ, ਚਾਹੇ ਤੁਸੀਂ ਮਾਈਂਡ ਨਾ ਕਰੋ। ਬਹੁਤ ਵੱਡੀ ਹਿੰਦੁਸਤਾਨ ਦੀ ਪ੍ਰੈਸ ਨੇ ਇਹ ਗੱਲ ਸ਼ੋਅ ਕੀਤੀ ਵੀ ਮੋਦੀ ਤਾਂ ਇੰਨੀਆਂ ਸੀਟਾਂ ਲੈ ਕੇ ਆ ਹੀ ਰਿਹਾ ਹੈ।
400 ਪਾਰ।
ਜੇ ਲੋਕਾਂ ਨੂੰ ਇੰਨੀ ਗੱਲ ਦਾ ਪਹਿਲਾਂ ਪਤਾ ਹੁੰਦਾ ਨਾ ਵੀ ਹਕੀਕਤ ਦਾ ਜੋ ਪੋਜੀਸ਼ਨ ਜੋ ਸਾਹਮਣੇ ਆਈ ਹੈ, ਤੇ ਫਿਰ ਮੇਰੇ ਖਿਆਲ ਮੋਦੀ 100 ਸੀਟ ਵੀ ਭਾਰਤੀ ਜਨਤਾ ਪਾਰਟੀ ਨਹੀਂ ਕ੍ਰੋਸ ਕਰਦਾ ਸੀ। ਸੋ ਹੁਣ ਲੋਕਾਂ ਦੇ ਦਿਮਾਗ 'ਚੋਂ ਇਹ ਭੁਲੇਖਾ ਨਿਕਲਿਆ। ਰਾਹੁਲ ਗਾਂਧੀ ਤੁਹਾਡੇ ਸਾਹਮਣੇ ਬਹੁਤ ਵਧੀਆ ਕਾਬਲ ਲੀਡਰ ਹੈ, ਜਿਨ੍ਹਾਂ ਨੇ ਹਮੇਸ਼ਾ ਇਮਾਨਦਾਰੀ ਨਾਲ ਰਾਜਨੀਤੀ ਕੀਤੀ ਹੈ, ਅਤੇ ਇਹ ਬਹੁਤ ਉੱਭਰ ਕੇ ਕਾਂਗਰਸ ਪਾਰਟੀ ਜਿਵੇਂ ਸਾਹਮਣੇ ਆ ਰਹੀ ਹੈ। ਤੁਸੀਂ ਹੁਣ ਪੰਜਾਬ ਦੇ ਵੀ ਰਿਜ਼ਲਟ ਵੇਖੇ, ਪੂਰੇ ਹਿੰਦੁਸਤਾਨ ਦੇ ਵੀ ਤੁਸੀਂ ਵੇਖਿਆ, ਹੁਣ ਹੋਰ ਸੂਬਿਆਂ ਦੀਆਂ ਵੀ ਚੋਣਾਂ ਆਪਣੇ ਸਾਹਮਣੇ ਸਾਰਾ ਕੁਛ ਆ ਜਾਣਾ ਇਹ।
ਇੱਕ ਦੱਸਿਓ, ਜਿਹੜਾ ਪੱਪੂ ਵਾਲਾ ਸਰਨੇਮ ਸੀਗਾ ਉਹ ਕਿੰਨਾ ਕੁ ਡੈਮੇਜ ਕੀਤਾ ਤੇ ਹੁਣ ਲੋਕਾਂ ਦੇ ਵਿੱਚ ਉਹ ਇਮੇਜ ਕਿੰਨੀ ਕੁ ਅਪ ਹੋਈ ਹੈ?
ਹਾਂ ਜੀ, ਉਹ ਭੁਲੇਖਾ ਤੁਹਾਨੂੰ ਦੱਸਿਆ ਵੀ ਜਿਵੇਂ ਮੀਡੀਆ 'ਚ ਫੈਲਾਤਾ ਜਾਂ ਲੋਕਾਂ 'ਚ ਸੋਸ਼ਲ ਮੀਡੀਆ 'ਤੇ ਫੈਲਾਤਾ, ਦੱਬ ਕੇ ਇੱਕ ਇੱਕ ਗੱਲ ਨੂੰ ਰਗੜੀ ਤੁਰੇ ਰਗੜੀ ਤੁਰੇ। ਉਹ ਜਦੋਂ ਲੋਕਾਂ ਨੇ ਵੇਖੇ ਉਹਨਾਂ ਦੇ ਕੰਮਕਾਜ ਕਿਵੇਂ ਉਹਨਾਂ ਨੇ ਹਿੰਦੁਸਤਾਨ ਨੂੰ ਕਿੱਥੋਂ ਕਿੱਥੇ ਲੈ ਗਏ, ਕਿੱਥੇ ਜਮਾਂ ਹਿੰਦੁਸਤਾਨ ਦਾ ਦੁਨੀਆ ਦੇ ਵਿੱਚ ਨਾਂ ਸੀ, ਅਤੇ ਜਿਹੜਾ ਇਹਨਾਂ ਨੇ ਲਿਆ ਕੇ ਐਵੇਂ ਗਲਤ ਪ੍ਰਚਾਰ ਕਰ ਕਰਕੇ, ਗਲਤ ਪ੍ਰਚਾਰ ਕਰ ਕਰਕੇ ਹਿੰਦੁਸਤਾਨ ਬਹੁਤ ਥੱਲੇ ਆ ਗਿਆ। ਜਦੋਂ ਲੋਕਾਂ ਦਾ ਭੁਲੇਖਾ ਨਿਕਲਿਆ, ਸਾਰੇ ਵਰਗਾਂ ਨਾਲ ਧੱਕਾ ਕੀਤਾ, ਡਿਕਟੇਟਰਸ਼ਿਪ ਕੀਤੀ ਇਹਨਾਂ ਨੇ, ਸਟੇਟਾਂ ਨਾਲ ਕਿਵੇਂ ਵਿਤਕਰਾ, ਖਾਸ ਕਰਕੇ ਸਾਡੇ ਪੰਜਾਬ ਨਾਲ ਹੀ ਵੇਖੋ ਤੁਸੀਂ ਕਿੱਡਾ ਵੱਡਾ ਵਿਤਕਰਾ ਕਰ ਰਹੇ ਹੈ। ਉਹਦੇ ਕਰਕੇ ਹੁਣ ਸਾਰਾ ਕੁਝ ਹੁਣ ਉਹੀ ਗੱਲ ਰਾਹੁਲ ਗਾਂਧੀ ਜਿਹੜੇ ਕਹਿੰਦੇ ਹੈ, ਉਹੀ ਗੱਲ ਲੋਕਾਂ ਨੂੰ ਵਧੀਆ ਜੱਚਦੀ ਹੈ ਅਤੇ ਲੋਕ ਉਹ ਗੱਲ ਸੋਸ਼ਲ ਮੀਡੀਆ 'ਤੇ ਵੀ ਪਾਉਂਦੇ ਆ। ਆਪਾਂ ਦੇਖਦੇ ਹਾਂ ਰਾਹੁਲ ਗਾਂਧੀ ਨੂੰ ਲੋਕ ਚਾਹੁੰਦੇ ਆ ਵੀ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਇੱਕ ਵਾਰੀ ਰਾਹੁਲ ਗਾਂਧੀ ਜ਼ਰੂਰ ਬਣਨੇ, ਲੋਕਾਂ ਦੇ ਦਿਮਾਗ 'ਚ ਹੁਣ ਇਹ ਗੱਲ ਚੜ੍ਹੀ ਪਈ ਹੈ ਸਾਰਿਆਂ ਦੇ।
ਮੈਂ ਕੱਲ੍ਹ ਦੇਖ ਰਿਹਾ ਸੀਗਾ ਵੀ ਨਵਾਂ ਘਰ ਆਪੋਜੀਸ਼ਨ ਲੀਡਰ ਨੂੰ ਰਾਹੁਲ ਗਾਂਧੀ ਨੂੰ ਦਿੱਤਾ ਹੈ, ਜਿਹੜਾ ਬੰਗਲਾ ਟਾਈਪ ਜਿਹੜਾ ਮੰਤਰੀਆਂ ਨੂੰ ਦਿੱਤਾ ਸੀ।
ਤੇ ਇਸ ਗੱਲ ਨੂੰ ਪਿੰਡਾਂ ਦੀਆਂ ਸੱਥਾਂ 'ਚ ਕਿਵੇਂ ਦੇਖਦੇ ਆ ਜਦੋਂ ਰਾਹੁਲ ਗਾਂਧੀ ਦੀ ਮੈਂਬਰਸ਼ਿਪ ਰੱਦ ਕਰ ਦਿੱਤੀ, ਘਰ ਖਾਲੀ ਕਰਾ ਲਿਆ ਗਿਆ ਤੇ ਉਸ ਤੋਂ ਬਾਅਦ ਉਹਦੇ ਖਿਲਾਫ ਇੱਕ ਮਾਣਹਾਨੀ ਦਾ ਮੁਕੱਦਮਾ ਵੀ ਦਰਜ ਕਰ ਦਿੱਤਾ ਗਿਆ?
ਬਿਲਕੁਲ, ਇਹੀ ਆਪਾਂ ਕਹਿਣੇ ਨਾ ਜੀ, ਇਹੀ ਇਹਨਾਂ ਨੂੰ ਹੁਣ ਘੁੱਟਣੇ ਟੇਕਣੇ ਪੈਣ ਵਾਲੀ ਗੱਲ ਹੈ। ਪਹਿਲਾਂ ਦੇਖੋ ਹਰ ਗੱਲ 'ਚ ਧੱਕਾ ਕੀਤਾ, ਹੁਣ ਜਦੋਂ ਵੇਖ ਲਿਆ ਵੀ ਲੋਕ ਜਿਵੇਂ ਜਿਵੇਂ ਨਫ਼ਰਤ ਕਰਦੇ ਆ, ਜਿਵੇਂ ਜਿਵੇਂ ਧੱਕਾ ਕਰਦੇ ਆ, ਤੇ ਲੋਕਾਂ 'ਚ ਵੀ ਇਹਨਾਂ ਦੇ ਪ੍ਰਤੀ ਰੋਸ ਪੈਦਾ ਹੁੰਦਾ, ਨਫ਼ਰਤ ਪੈਦਾ ਹੁੰਦੀ ਹੈ। ਇਹਨਾਂ ਨੇ ਇਹ ਗੱਲ ਮਹਿਸੂਸ ਕੀਤੀ ਹੈ ਵੀ ਅਸੀਂ ਇੰਨਾ ਧੱਕਾ ਕਰਨਾ ਵੀ ਕਦੇ ਲੋਕ ਜਨਤਾ ਬਰਦਾਸ਼ਤ ਨਹੀਂ ਕਰਦੀ ਘੱਟੋ ਘੱਟ, ਵੀ ਤੁਸੀਂ ਇੱਕ ਲੀਡਰ ਨਾਲ ਧੱਕਾ ਕਰੀ ਜਾਓਗੇ, ਕਰੀ ਜਾਓਗੇ। ਹੁਣ ਮੈਂ ਤਾਂ ਕਹਿਣਾ ਉਹਨੇ ਬਰਦਾਸ਼ਤ ਕੀਤਾ, ਇੱਕ ਦਲੇਰ ਲੀਡਰ ਹੈ, ਇੱਕ ਵੱਡਾ ਹੌਸਲੇ ਵਾਲਾ ਲੀਡਰ ਹੈ ਜਿਹਨੇ ਅਗਵਾਈ ਕੀਤੀ ਤੇ ਬੇਖੌਫ ਹੋ ਕੇ ਬਹੁਤ ਲੋਕਾਂ ਨੇ ਝੁੱਕ ਗਏ ਮੋਦੀ ਦੇ ਅੱਗੇ, ਬੜੇ ਲੀਡਰ, ਬੜੀਆਂ ਸਟੇਟਾਂ ਦੇ ਲੀਡਰ ਝੁਕੇ ਹੈ, ਪਰ ਇੱਕ ਲੀਡਰ ਇਹ ਆ ਜਿਹੜਾ ਅੜ ਕੇ ਰਿਹਾ ਤੇ ਉਹਨੂੰ ਲੋਕਾਂ ਨੇ ਦੁਬਾਰਾ ਚੱਕ ਲਿਆ, ਉਹਨੂੰ ਮੰਨ ਲਿਆ ਲੋਕਾਂ ਨੇ।
ਭਿੰਦਰ ਜੀ, ਇੱਕ ਗੱਲ ਇਹ ਵੀ ਦੱਸਿਓ ਵੀ ਕਾਂਗਰਸ ਦੇ ਬਹੁਤ ਸਾਰੇ ਆਗੂ ਜਦੋਂ ਇਲੈਕਸ਼ਨ ਸੀਗੇ, ਚਾਹੇ ਉਹ ਲੋਕ ਸਭਾ ਦੇ ਸੀ, ਚਾਹੇ ਹੁਣ ਜਿਮਨੀ ਚੋਣਾਂ ਸੀ, ਉਹ ਚੱਕ ਧਰ ਲੋ ਬੜੀ ਹੋਈ। ਸਵੇਰੇ ਤੁਹਾਨੂੰ ਪੁੱਛਣਾ ਪੈਂਦਾ ਸੀਗਾ ਵੀ ਆਪਣਾ ਬੰਦਾ ਕਿਹੜਾ ਚਲਾ ਗਿਆ, ਕਿਹਦੇ ਚਲਾ ਗਿਆ, ਕਿਉਂ ਚਲਾ ਗਿਆ। ਉਹ ਜਾਣ ਨਾਲ ਪਾਰਟੀ ਨੂੰ ਕਿੰਨਾ ਨੁਕਸਾਨ ਹੋਇਆ ਜੇ ਆਪਾਂ ਪੰਜਾਬ ਦੀ ਗੱਲ ਕਰੀਏ?
ਪਾਰਟੀ ਨੂੰ ਕਦੇ ਕੋਈ ਨੁਕਸਾਨ ਨਹੀਂ ਹੁੰਦਾ। ਵੇਖੋ, ਲੀਡਰ ਇਹ ਗਲਤੀ ਕਹਾ ਜਾਂਦੇ, ਚਾਹੇ ਤਾਂ ਆਪਦੇ ਲਾਲਚ 'ਚ ਆ ਗਏ, ਚਾਹੇ ਸਵਾਰਥ 'ਚ ਆ ਕੇ ਵੀ ਅਸੀਂ ਸ਼ਾਇਦ ਇੱਧਰੋਂ ਆ ਕੇ ਸਾਨੂੰ ਕੋਈ ਬੈਨੀਫਿਟ ਹੋਊਗਾ। ਜਿਹੜਾ ਵੀ ਬੰਦਾ ਗਿਆ ਉਹਨੇ ਘਾਟਾ ਖਾਧਾ, ਨੁਕਸਾਨ ਖਾਧਾ ਤੇ ਉਹ ਥੱਲੇ ਨੂੰ ਆਇਆ। ਹਮੇਸ਼ਾ ਬੰਦਾ ਇੱਕ ਥਾਂ 'ਤੇ ਖੜ੍ਹੇ, ਇੱਕ ਪਾਰਟੀ ਨਾਲ ਖੜ੍ਹੇ ਤਾਂ ਉਹਦੀ ਇੱਜ਼ਤ ਬਣਦੀ ਹੈ। ਹੁਣ ਸਾਰੇ ਬੰਦਿਆਂ ਦਾ ਤੁਸੀਂ ਹਿੰਦੁਸਤਾਨ 'ਚ ਹੀ ਲੈ ਲਓ, ਤੁਸੀਂ ਪੰਜਾਬ 'ਚ ਤਾਂ ਹੈਗਾ ਹੀ ਹੈਗਾ, ਜਿੰਨੇ ਵੱਡੇ ਲੀਡਰ ਕਾਂਗਰਸ ਦੇ ਛੱਡ ਕੇ ਗਏ ਆ, ਸਾਰਿਆਂ ਨੂੰ ਅੱਜ ਪਛਤਾਵਾ ਹੈ। ਉਹ ਭਾਲਦੇ ਫਿਰਦੇ ਆ ਬਹਾਨਾ ਵੀ ਕਿਵੇਂ ਪਾਰਟੀ ਵਿੱਚ ਦੁਬਾਰਾ ਸਾਡੀ ਕੋਈ ਐਂਟਰੀ ਹੋ ਸਕੇ, ਜਿਹੜੀ ਹੁਣ ਬਹੁਤ ਮੁਸ਼ਕਲ ਆ। ਅਤੇ ਪਾਰਟੀ ਨੇ ਵੀ, ਰਾਹੁਲ ਗਾਂਧੀ ਜੀ ਨੇ ਵੀ ਬੜਾ ਤਕੜੇ ਫੈਸਲੇ ਲਏ ਵੀ ਜਿਹਨੇ ਜਾਣਾ ਜਾਓ, ਜਿਹੜਾ ਜਿਹੜਾ ਸਾਡੀ ਵਿਚਾਰਧਾਰਾ ਨਾਲ ਖੜ੍ਹ ਸਕਦਾ, ਜਿਹੜਾ ਲੜਾਈ ਲੜ ਸਕਦਾ, ਲੜਾਈ ਲੜਨੀ ਪੈਣੀ ਹੈ। ਅਤੇ ਜਿਹੜੇ ਉਹ ਖੜ੍ਹੇ ਹੈ ਅਤੇ ਉਹ ਅੱਜ ਹੀਰੋ ਵੀ ਹੈ ਇੱਥੇ, ਕੋਈ ਇਹ 'ਚ ਰੌਲਾ ਨਹੀਂ ਗੱਲ ਦਾ।
ਤੁਸੀਂ ਛੋਟੀ ਉਮਰ ਦੇ ਵਿੱਚ PPCC ਦੇ ਮੈਂਬਰ ਬਣੇ, ਹਾਲਾਂਕਿ ਲੰਬਾ ਸਮਾਂ ਤੁਸੀਂ ਸਰਦਾਰ ਹਰਚਰਨ ਸਿੰਘ ਬਰਾੜ ਦੇ ਪਰਿਵਾਰ ਨਾਲ ਵੀ ਰਹੇ, ਉਦੋਂ ਪਹਿਲਾਂ ਬੇਅੰਤ ਸਿੰਘ ਦੇ ਪਰਿਵਾਰ ਨਾਲ ਰਹੇ, ਬੀਬੀ ਰਜਿੰਦਰ ਕੌਰ ਭੱਠਲ ਆ ਗਏ, ਔਰ 15 ਸਾਲ ਅਕਾਲੀ ਦਲ ਨੇ ਵੀ ਜਿਹੜਾ ਰਾਜ ਕੀਤਾ। ਅਤੇ ਅੱਜ ਤੁਸੀਂ ਹੁਣ ਫਿਊਚਰ ਕੀ ਦੇਖਦੇ ਹੋ ਕਾਂਗਰਸ ਦਾ ਪੰਜਾਬ ਦੇ ਵਿੱਚ, ਜਦੋਂ 7 ਮੈਂਬਰ ਪਾਰਲੀਮੈਂਟ ਪੰਜਾਬ ਦੇ ਵਿੱਚ ਨੇ ਅਤੇ ਦੂਜੇ ਪਾਸੇ ਆਪੋਜੀਸ਼ਨ ਲੀਡਰ ਪ੍ਰਤਾਪ ਸਿੰਘ ਬਾਜਵਾ ਇਹ ਸੋਚਦੇ ਆ ਕਿ ਮੈਂ ਮੁੱਖ ਮੰਤਰੀ ਬਣ ਜਾ, ਪਰਸੈਪਸ਼ਨ ਇਹ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਬਾਰੇ ਇਹ ਚਰਚਾ ਹੋ ਰਹੀ ਹੈ ਵੀ ਸ਼ਾਇਦ ਗਿੱਦੜਬਾਹਾ ਤੋਂ ਜਿਮਨੀ ਚੋਣ ਉਹਨਾਂ ਦੇ ਪਰਿਵਾਰਕ ਮੈਂਬਰ, ਕਿਉਂਕਿ ਹੁਣ 4 ਜਿਮਨੀ ਚੋਣਾਂ ਵੀ ਆ ਗਈਆਂ ਔਰ 4 ਜਿਮਨੀ ਚੋਣਾਂ ਇੱਕ ਟਰਾਇਲ ਵੀ ਹੋ ਸਕਦਾ 2027 ਦਾ, ਕਿਵੇਂ ਦੇਖਦੇ ਹੋ ਇਹਨੂੰ?
ਨਹੀਂ, ਬਿਲਕੁਲ। ਵੇਖੋ, ਜੇ ਤਾਂ ਤੁਸੀਂ ਮੇਰੀ ਗੱਲ ਕਰੋ ਵੀ ਮੈਂ ਪਾਰਟੀ ਨਾਲ, ਅਸੀਂ ਤਾਂ ਵੇਖੋ ਸਾਡੇ ਦਾਦੇ ਪੜਦਾਦਿਆਂ ਤੋਂ ਜਿਉਂ ਕਾਂਗਰਸ ਪਾਰਟੀ ਨਾਲ ਖੜ੍ਹੇ ਹਾਂ, ਅਤੇ ਅਸੀਂ ਤਾਂ ਜਦੋਂ 10 ਸਾਲ ਸੱਤਾ 'ਚ ਕਾਂਗਰਸ ਨਹੀਂ ਸੀ ਉਦੋਂ ਵੀ ਡਟ ਕੇ ਖੜ੍ਹੇ, ਅਤੇ ਇੱਥੇ ਕੰਮ ਤੁਸੀਂ ਤਾਂ ਇੱਥੇ ਲੋਕਲ ਵਿਚਰਦੇ ਹੀ ਰਹੇ ਹੋ, ਵੇਖਦੇ ਰਹੇ ਹੋ, ਅਸੀਂ ਤਾਂ ਕੰਮ ਕੀਤਾ ਅਤੇ ਸਾਡਾ ਮਨ ਵੀ ਥਾਵੇਂ ਸੀ, ਕਿਉਂਕਿ ਪਾਰਟੀਆਂ ਦੇ ਚੰਗੇ ਮਾੜੇ ਸਮੇਂ ਆਉਂਦੇ ਰਹਿੰਦੇ ਹੈ। ਸੋ ਮਾੜਾ ਸਮਾਂ ਸੀ ਉਹ ਲੰਘ ਚੁੱਕਿਆ। ਪਹਿਲਾਂ ਵੀ ਅਸੀਂ 5 ਸਾਲ ਸੱਤਾ ਹੰਢਾ ਕੇ ਹੀ ਹਟੇ ਹਾਂ, ਅਤੇ ਉੱਤੇ ਆਹ 5 ਸਾਲ ਨੂੰ ਅਸੀਂ ਕੀ ਸਮਝਦੇ ਹਾਂ, ਸਰਕਾਰ ਕਾਂਗਰਸ ਪਾਰਟੀ ਦੀ ਅਗਲੀ 27 ਦੇ ਵਿੱਚ ਆਉਣੀ ਜਾ ਰਹੀ ਹੈ। ਅਤੇ ਜਿਹੜੀ ਰਹੀ ਗੱਲ ਉੱਤੇ ਲੀਡਰਸ਼ਿਪ ਦੀ, ਉਹ ਤਾਂ ਵੇਖੋ ਹਾਈ ਕਮਾਂਡ ਨੇ ਫੈਸਲਾ ਕਰਨਾ ਹੀ। ਸਾਰੇ ਲੀਡਰ ਮਿਹਨਤ ਕਰ ਰਹੇ ਆ, ਰਲ ਮਿਲ ਕੇ ਕਰ ਰਹੇ ਆ, ਜਿਹਨੂੰ ਵੀ ਪਾਰਟੀ ਚਾਹੂਗੀ ਉਹੀ ਪਾਰਟੀ ਦਾ ਇੱਥੇ ਲੀਡਰ ਪੰਜਾਬ 'ਚ ਬਣੂਗਾ ਅਤੇ ਪੰਜਾਬ ਦੀ ਲੋਕਾਂ ਦੀ ਸੇਵਾ। ਕਾਂਗਰਸ ਪਾਰਟੀ ਦੀ ਕਦੇ ਕੁਰਸੀ ਪਿੱਛੇ ਉੱਤੇ ਵੱਡੀ ਲੜਾਈ ਨਹੀਂ ਪੈਂਦੀ ਕਦੇ ਵੀ।
ਅੱਗੇ ਕਲਚਰ ਹੁੰਦਾ ਸੀ ਕਾਂਗਰਸ ਦੇ ਵਿੱਚ, ਸੇਵਾ ਦਲ ਹੁੰਦਾ ਸੀ, ਪਾਰਟੀ ਦੇ ਜਿਹੜੇ ਹੇਠਲੇ ਵਰਕਰ ਸਨ ਉਹਨਾਂ ਦੇ ਘਰਾਂ ਦੇ ਵਿੱਚ ਵੱਡੇ ਲੀਡਰ ਆ ਕੇ ਰੋਟੀਆਂ ਖਾਂਦੇ, ਉਹਨਾਂ ਤੋਂ ਰਾਏ ਸਲਾਹ ਪੁੱਛਦੇ। ਹੁਣ ਹਾਈਟੈਕ ਜ਼ਮਾਨਾ ਹੋ ਗਿਆ, ਸੋਸ਼ਲ ਮੀਡੀਆ 'ਤੇ ਜਿਹੜੀ ਗੱਲ ਜ਼ਿਆਦਾ ਵਾਇਰਲ ਹੁੰਦੀ ਹੈ, ਚਾਹੇ ਉਹ ਪਾਰਟੀ ਦਾ ਮੈਂਬਰ ਹੋਵੇ ਨਾ ਹੋਵੇ, ਉਹ ਕਹਿੰਦਾ ਗੱਲ ਬੜੀ ਸੋਹਣੀ ਕੀਤੀ ਹੈ।
ਹਾਂ, ਨਹੀਂ ਜੀ, ਦੇਖੋ, ਪਿੱਛੇ ਜੇ ਸਾਡੀ ਪਾਰਟੀ 'ਚ ਜਦੋਂ ਕੈਪਟਨ ਅਮਰਿੰਦਰ ਸਿੰਘ ਵਰਗੇ ਸੀਗੇ ਮੁੱਖ ਮੰਤਰੀ, ਥੋੜ੍ਹਾ ਜਿਹਾ ਵਰਕਰਾਂ ਨਾਲ ਗੈਪ ਸੀਗਾ।
ਇਹ ਗੈਪ ਨੂੰ ਤੁਸੀਂ ਕਿਵੇਂ ਦੇਖਦੇ ਹੋ? ਹੂੰ
ਜਦੋਂ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਬਣੇ ਹੈ, ਮੈਂ ਸਮਝਦਾ ਵੀ ਉਹ ਬਲਾਕ ਤੱਕ ਹੀ, ਮੈਂ ਬਲਾਕ ਪ੍ਰਧਾਨ ਵੀ ਰਿਹਾ, ਉਹ ਤਾਂ ਥੱਲੇ ਤੋਂ ਥੱਲੇ ਜਿਹੜੇ ਪਿੰਡਾਂ ਦੇ ਸਾਡੇ ਵਰਕਰ ਵੀ ਨੇ, ਇੱਕ ਇੱਕ ਬੰਦੇ ਦਾ ਨਾਂ ਵੀ ਜਾਣਦੇ ਆ।
ਹੂੰ ਹੂੰ
ਉਹ ਤਾਂ ਪੂਰੇ ਥੱਲੋਂ ਤਾਂ ਹੀ ਜਾ ਕੇ ਅਤੇ ਸਧਾਰਨ ਲੋਕਾਂ ਕੋਲ ਹੀ ਜਾਂਦੇ ਆ ਅਤੇ ਸਾਡੇ ਵਰਗੇ ਬੰਦਿਆਂ ਨਾਲ ਹੀ ਉਹ ਗੱਲਬਾਤ ਕਰਕੇ ਜਾਂਦੇ।
ਹੂੰ ਹੂੰ
ਇਸੇ ਕਰਕੇ ਮੇਰੇ ਵਰਗੇ ਬੰਦੇ ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਕੋਈ ਸਿਫਾਰਸ਼ 'ਤੇ ਥੋੜ੍ਹਾ ਕਿਸੇ ਨੇ, ਉਹਨਾਂ ਨੇ ਇੱਥੇ ਕੰਮ ਮੇਰਾ ਵੇਖਿਆ ਅਤੇ ਮੈਨੂੰ ਉਹਨਾਂ ਨੇ ਉੱਥੇ ਪੇਸ਼ ਕੀਤਾ ਅਤੇ ਇਸੇ ਕਰਕੇ ਮੈਨੂੰ ਪ੍ਰਦੇਸ਼ ਕਾਂਗਰਸ ਕਮੇਟੀ ਦਾ ਜਿਹੜਾ ਮੈਂਬਰ, ਨਹੀਂ ਤਾਂ ਮੇਰੇ ਵਰਗੇ ਥੱਲੇ ਵਾਲੇ ਬੰਦਿਆਂ ਨੂੰ ਕਿੱਥੇ ਬਣ ਦਿੰਦਾ ਸੀ ਕੋਈ।
ਹੂੰ ਬਿਲਕੁਲ। ਹੂੰ
ਇਹ ਹੁਣ ਉਹ ਪਾਰਟੀ 'ਚ ਉਹ ਗੱਲ ਨਹੀਂ ਰਹੀ, ਕਿਉਂਕਿ ਜ਼ਮੀਨ ਨਾਲ ਜੁੜਿਆ ਹੋਇਆ ਸਾਡਾ ਪ੍ਰਦੇਸ਼ ਦਾ ਲੀਡਰ ਆ ਅਤੇ ਉਹ ਥੱਲੋਂ ਪਰ ਜ਼ਮੀਨ ਵਾਲੇ ਲੋਕਾਂ ਨੂੰ ਹੀ ਚੱਕ ਕੇ ਰਾਜੀ ਹੈ, ਜਿਹੜੇ ਬੰਦੇ ਕੰਮ ਕਰਦੇ।
ਹੂੰ ਭਿੰਦਰ ਜੀ, ਹੁਣ ਪੰਚਾਇਤ ਦੀਆਂ ਚੋਣਾਂ, ਨਗਰ ਨਿਗਮ ਦੀਆਂ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਪੈਂਡਿੰਗ ਹੈ। ਹਾਲਾਂਕਿ 27 ਤੋਂ ਪਹਿਲਾਂ ਇਹ ਇੱਕ ਟਰਾਇਲ ਵੀ ਹੋ ਸਕਦਾ ਹੈ। ਇਹਦੇ ਲਈ ਹੁਣ ਕਾਂਗਰਸ ਦੇ ਆਗੂ ਤੁਹਾਡੇ ਨਾਲ ਮੀਟਿੰਗਾਂ ਵੀ ਕਰਦੇ ਹੋਣਗੇ, ਪਿੰਡਾਂ 'ਚ ਵੀ ਤੁਹਾਨੂੰ ਸੁਨੇਹੇ ਆਉਂਦੇ ਹੋਣਗੇ ਵੀ ਅਸੀਂ ਇਲੈਕਸ਼ਨ ਲੜਨਾ ਹੈ।
ਹਾਂ,
ਕਿੰਨਾ ਕੁ ਮੈਸੇਜ ਹੈ? ਅਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਜਿਹੜੀ ਕਹਿ ਰਹੀ ਹੈ ਕਿ ਅਸੀਂ ਬਦਲਾਅ ਦੀ ਰਾਜਨੀਤੀ ਕਰ ਰਹੇ ਹਾਂ ਅਤੇ ਸਾਡੇ ਵਰਗਾ ਕੰਮ ਤਾਂ ਕਿਸੇ ਨੇ ਕੀਤਾ ਨਹੀਂ, ਉਹਦਾ ਕਿੰਨਾ ਕੁ ਪ੍ਰਭਾਵ ਹੈ?
ਨਹੀਂ ਜੀ, ਉਹਦਾ ਪ੍ਰਭਾਵ ਤਾਂ ਇਹੀ ਹੈ ਵੀ ਡਰਦੇ ਚੋਣਾਂ ਹੀ ਨਹੀਂ ਕਰਾ ਰਹੇ। ਇੱਕ ਸਾਲ ਹੋ ਗਿਆ ਪੰਚਾਇਤ ਦੀਆਂ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਡੂ ਨੂੰ, ਅਤੇ ਤੁਹਾਡੀਆਂ ਨਗਰ ਕੌਂਸਲਾਂ ਅਤੇ ਆਪਣੀਆਂ ਮਿਊਂਸਪਲ ਕਾਰਪੋਰੇਸ਼ਨਾਂ ਦੀਆਂ।
ਹੂੰ ਹੂੰ ਮਿਊਂਸੀਪਲ ਕਾਰਪੋਰੇਸ਼ਨ।
ਬਰੀ ਵਾਲਾ ਨਗਰ ਪੰਚਾਇਤ ਆਪਣੇ ਗੁਆਂਢ ਹੈ, ਮੇਰੇ ਖਿਆਲ 1.5-2 ਸਾਲ ਹੀ ਹੋ ਗਏ ਜਦੋਂ ਦੀ ਇਹਨਾਂ ਦੀ ਸਰਕਾਰ ਬਣੀ, ਡਿਊ ਹੈ।
ਹੂੰ ਹੂੰ
ਜੇ ਇਹਨਾਂ ਨੇ ਕੁਛ ਕੀਤਾ ਹੁੰਦਾ ਤਾਂ ਇਹਨਾਂ ਨੂੰ ਆਪਦੇ ਉਮੀਦਵਾਰ ਇੱਥੋਂ ਜਿੱਤਦੇ ਦੀਂਹਦੇ ਹੁੰਦੇ ਜਾਂ ਪਿੰਡਾਂ 'ਚ ਬਣਦੇ ਦੀਂਹਦੇ ਹੁੰਦੇ। ਇਹ ਤਾਂ ਕਦੋਂ ਦੀਆਂ ਚੋਣਾਂ ਕਰਾਉਣੇ ਦੇ ਤਾਂ ਬਹਾਨੇ ਭਾਲਦੇ ਆ। ਹੁਣ ਉਡੀਕਦੇ ਆ ਵੀ ਆ ਨਵੰਬਰ 'ਚ ਕਹਿੰਦੇ ਅਸੀਂ ਚੋਣਾਂ ਕਰਾਵਾਂਗੇ, ਅਕਤੂਬਰ 'ਚ, ਵੀ ਨਵੰਬਰ 'ਚ ਉਹ ਆ ਜਾਣੀ ਆ ਬਾਈ ਇਲੈਕਸ਼ਨ, ਵੀ ਫਿਰ ਸਾਨੂੰ 2-3 ਮਹੀਨੇ ਮਿਲ ਜਾਣੇ ਆ।
ਹੂੰ ਹੂੰ
ਇਹ ਤਾਂ ਟਾਈਮ ਤੱਕਦੇ, ਮੈਨੂੰ ਤਾਂ ਲੱਗਦਾ ਸ਼ਾਇਦ ਆਪਦੇ ਟਨਿਓਰ 'ਚ ਚੋਣਾਂ ਹੀ ਨਾ ਕਰਾ ਸਕਣ।
ਹੂੰ
ਇਹਨਾਂ 'ਚ ਇੰਨਾ ਹੌਸਲਾ ਇਹਨਾਂ ਦੇ ਆਪਦੇ ਪੰਚ ਸਰਪੰਚ ਇਹਨਾਂ ਨੂੰ ਬਣਨ ਵਾਲੀ ਗੱਲ ਦੀ ਨਹੀਂ।
ਹੂੰ
ਸਾਡੇ ਵਾਲੇ ਲੋਕਾਂ ਦਾ ਉਤਸ਼ਾਹ, ਸਾਨੂੰ ਤਾਂ ਹੁਣੇ ਲੋਕ ਤਿਆਰੀਆਂ ਕਰੀ ਜਾਂਦੇ ਵੀ ਅਸੀਂ ਲੜਨਾ, ਅਸੀਂ ਲੜਨਾ ਹੈ।
ਹੂੰ
ਸਾਡੇ ਤਾਂ ਇਲਾਕੇ ਲੋਕ ਕਹੀ ਜਾਂਦੇ ਸਾਨੂੰ ਵੀ ਅਸੀਂ ਤਿਆਰੀ 'ਚ ਹਾਂ।
ਅਰਵਿੰਦ ਕੇਜਰੀਵਾਲ ਦੇ ਜੇਲ੍ਹ ਜਾਣ ਨਾਲ ਹਮਦਰਦੀ ਦੀ ਲਹਿਰ ਆਮ ਆਦਮੀ ਪਾਰਟੀ ਦੇ ਵਿੱਚ ਨਜ਼ਰ ਆਉਂਦੀ ਹੈ?
ਨਹੀਂ ਜੀ, ਉਹ ਕਾਹਦੀ ਲਹਿਰ ਆਉਣੀ ਸੀਗੀ?
ਹੂੰ
ਉਹ ਤਾਂ ਵੇਖੋ ਸਾਰਾ ਕੁਝ ਸਾਬਤ ਹੀ ਹੋਈ ਜਾਂਦਾ ਜੋ ਕੁਛ ਇਹਨਾਂ ਨੇ ਕੀਤਾ।
ਹੂੰ
ਇਹ ਤਾਂ ਜਿਨ੍ਹਾਂ ਦੇ ਹੋਰ ਘਪਲੇ ਹੁਣ ਸਾਹਮਣੇ ਉਜਾਗਰ ਹੋਣ ਲੱਗ ਜਾਣੇ ਆ। ਹਮਦਰਦੀ ਕਦੇ ਝੂਠੀ ਹਮਦਰਦੀ ਲੋਕ ਨਹੀਂ ਦਿੰਦੇ, ਜੇ ਕੁਛ ਕੀਤਾ ਹੋਵੇ ਤਾਂ ਲੋਕ ਨਾਲ ਚੱਲਦੇ।
ਅੱਛਾ, ਹੁਣ ਇੱਕ ਨਵੀਂ ਗੱਲ ਚੱਲੀ ਪੰਜਾਬ ਦੇ ਵਿੱਚ, ਆਪਾਂ ਮਾਲਵੇ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਸਾਹਿਬ ਨੇ ਵੱਡਾ ਐਲਾਨ ਕੀਤਾ ਮਾਲਵਾ ਨਹਿਰ ਬਣਾਉਣ ਦਾ।
ਤੇ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੀ ਕੁਝ ਲੋਕਾਂ ਨੂੰ ਮਿਲ ਕੇ ਆਏ ਜਿਹੜੇ ਬੜੇ ਲੰਬੇ ਸਮੇਂ ਤੋਂ ਉਸ ਨਹਿਰ ਦੇ ਉੱਤੇ ਬੈਠੇ ਹੈ, ਬਿਜਲੀ ਦੇ ਉਹਨਾਂ ਕੋਲੇ ਕਨੈਕਸ਼ਨ ਹੈ, ਪੰਚਾਇਤਾਂ ਵੱਲੋਂ ਫੰਡ ਦਿੱਤੇ ਹੋਏ ਨੇ, ਉੱਥੇ ਧਰਮਸ਼ਾਲਾ ਜਾਂ ਕੋਈ ਹੋਰ ਜਿਹੜੇ ਧਾਰਮਿਕ ਸਥਾਨ ਬਣੇ ਹੋਏ ਨੇ, ਔਰ ਉਹਨਾਂ ਨੂੰ ਨੋਟਿਸ ਆ ਗਏ ਤੇ ਲਿਫਟ ਪੰਪ ਵਾਲਿਆਂ ਨੇ ਵੀ ਇਸ ਗੱਲ ਦਾ ਜਿਹੜਾ ਵਿਰੋਧ ਕਰ ਦਿੱਤਾ। ਹਾਲਾਂਕਿ ਮਾਲਵਾ ਨਹਿਰ ਬਣਨੀ ਚਾਹੀਦੀ ਹੈ, ਚੰਗੀ ਗੱਲ ਹੈ, ਪਾਣੀ ਟੇਲਾਂ ਤੱਕ ਜਿਹਨਾਂ ਲੋਕਾਂ ਨੂੰ ਨਹੀਂ ਮਿਲਦਾ, ਕਿਸਾਨੀ ਸਾਡਾ ਐਗਰੋ ਬੇਸਡ ਪੰਜਾਬ ਹੈ, ਖੇਤੀ ਪ੍ਰਧਾਨ ਸੂਬਾ ਹੈ, ਇਸ ਗੱਲ ਨੂੰ ਤੁਸੀਂ ਨੇੜਿਓਂ ਦੇਖਿਆ, ਉਹ ਦੋਨੇ ਪੱਖ ਦੇਖੋ, ਤੁਸੀਂ ਦੱਸੋ ਵੀ ਜਿਹੜਾ ਮਾਲਵਾ ਨਹਿਰ ਦਾ ਇੱਕ ਸਰਵੇਖਣ ਮੁੱਖ ਮੰਤਰੀ ਨੇ ਸ਼ੁਰੂ ਕੀਤਾ, ਹਾਲਾਂਕਿ ਕਈਆਂ ਨੇ ਤਾਂ ਉਦਘਾਟਨ ਹੀ ਕਹਿਤਾ ਵੀ ਉਦਘਾਟਨ ਕਰਤਾ, ਉਹ ਇੱਕ ਸਰਵੇਖਣ ਹੈ, ਤੇ ਦੂਜੇ ਪਾਸੇ ਉਹ ਲੋਕ ਜਿਹੜੇ ਤੁਹਾਨੂੰ ਮਿਲੇ, ਉਹ ਕੀ ਸਮੱਸਿਆ ਹੈਗੀ ਹੈ?
ਨਹੀਂ ਜੀ, ਉਹ ਸਮੱਸਿਆ ਵੱਡੀ ਹੈ। ਵੇਖੋ, ਮੇਰੇ ਖਿਆਲ ਤਾਂ 20-25 ਸਾਲ ਤੋਂ, ਮੇਰੀ ਛੋਟੀ ਉਮਰ ਤੋਂ ਮੇਰੇ ਤਾਂ ਗੁਆਂਢ ਪਿੰਡ ਹੈ, ਉਹ ਉੱਥੇ ਬੈਠੇ ਆ ਵਸੇ, ਉਹਨਾਂ ਦੇ ਘਰ ਬਣ ਗਏ, ਪੱਕੇ ਲੈਂਟਰਾਂ ਵਾਲੇ ਘਰ ਬਣੇ, ਉੱਥੇ ਸਰਕਾਰੀ ਪ੍ਰਾਇਮਰੀ ਸਕੂਲ ਸਰਕਾਰ ਦਾ ਖੁੱਲ੍ਹਿਆ ਪਿਆ, ਉੱਥੇ ਧਰਮਸ਼ਾਲਾ ਬਣ ਗਈ, ਉੱਥੇ ਸਾਰਾ ਕੁਝ, ਗਲੀਆਂ ਸਾਰੀਆਂ ਪੰਚਾਇਤ ਦੀਆਂ।
ਹੂੰ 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 ਇਹ ਦੋ ਨਹਿਰਾਂ ਦੇ ਵਿਚਾਲੇ
ਨਹੀਂ ਜੀ, ਸਾਈਡ 'ਤੇ ਪਰਲੇ ਵੜਿੰਗ ਵਾਲੇ ਪਾਸੇ, ਰਾਜਸਥਾਨ ਦੇ ਪਰਲੇ ਪਾਸੇ, ਉਹ ਸਾਰਾ ਕੁਝ ਉੱਥੇ ਵੇਖੋ, ਇੰਨੇ ਚਿਰ ਦੇ ਬੰਦੇ ਜਿਹੜੇ ਵਸੇ ਵਸਾਇਆਂ ਨੂੰ ਉਜਾੜਨ ਵਾਸਤੇ, ਇੱਕ ਜੇ ਕੋਈ 5-7 ਘਰ ਹੋਵੇ ਤਾਂ ਉਹਨਾਂ ਦਾ ਕੋਈ ਹੋ ਸਕਦਾ ਹੈ।
ਸਰਹੰਦ ਫੀਡਰ ਤੇ, ਰਾਜਸਥਾਨ ਫੀਡਰ ਤੇ। ਅੱਛਾ। ਹੂੰ
ਆਪਾਂ ਇਹ ਚਾਹੁੰਦੇ ਵੀ ਉਹ ਗਰੀਬ ਬੰਦੇ ਆ, ਹੁਣ ਇੰਨੇ ਇੰਨੇ ਘਰਾਂ 'ਤੇ ਪੈਸੇ ਲਾ ਕੇ ਉਹਨਾਂ ਦਾ ਕੋਈ ਮੁੜ ਵਸੇਬੇ ਦਾ ਪਹਿਲਾਂ ਸਰਕਾਰ ਇੰਤਜ਼ਾਮ ਕਰੇ।
ਹੂੰ ਹੂੰ
ਜ਼ਰੂਰ ਨਹਿਰ ਕੱਢਣੀ ਚਾਹੀਦੀ ਹੈ, ਪਰ ਮੈਨੂੰ ਲੱਗਦਾ ਨਹਿਰ ਇਹਨਾਂ ਨੇ ਬਣਾਉਣੀ ਨਹੀਂ। ਇਹ ਵੀ ਇੱਕ ਆਹ ਗਿੱਦੜਬਾਹੇ ਦੀ ਜਿਹੜੀ ਵਿਧਾਨ ਸਭਾ ਬਾਈ ਇਲੈਕਸ਼ਨ ਆ ਰਹੀ ਹੈ, ਉਹਦੇ ਵਾਸਤੇ ਇੱਕ ਸ਼ੋਸ਼ਾ ਇੱਥੇ ਛੱਡਿਆ ਵੀ ਲੋਕਾਂ 'ਚ ਇਹ ਗੱਲ ਜਾਵੇ ਵੀ ਆਹ ਇੱਕ ਵੱਡਾ ਕੰਮ ਅਸੀਂ ਨਹਿਰ ਦਾ, ਕਿਉਂਕਿ ਪਹਿਲਾਂ ਵਾਲੀਆਂ ਗੱਲਾਂ 'ਚ ਵੀ ਕੁਛ ਨਿਬੜਿਆ ਨਹੀਂ ਨਹੀਂ ਹੈਗਾ, ਘੱਟੋ ਘੱਟ ਉੱਥੇ 150-200 ਪਰਿਵਾਰ ਹੀ।
ਹੂੰ ਹੂੰ ਕਿੰਨੇ ਕੁ ਪਰਿਵਾਰ ਨੇ ਉਹ? ਇਹ ਸਿਰਫ ਇੱਕ ਜਗ੍ਹਾ ਤੇ ਹੈ ਜਾਂ ਬਾਕੀ ਥਾਵਾਂ ਤੇ ਵੀ ਹੈ?
ਨਹੀਂ, ਇੱਕੋ ਜਗ੍ਹਾ 'ਤੇ ਜ਼ਿਆਦਾ, ਹੋਰ ਪਿੰਡਾਂ 'ਚ ਕਿਤੇ ਘੱਟ ਹੈ।
ਹੂੰ
ਇੱਥੇ ਕਿਉਂਕਿ ਇੱਥੇ ਜਦੋਂ ਪਾਣੀ ਪੂਣੀ ਹੜ੍ਹ ਆ ਗਏ ਸੀ, ਪਿੰਡ ਵੜਿੰਗ ਡੁੱਬ ਗਿਆ ਸੀ, ਪੁਰਾਣੀ ਗੱਲ ਹੈ, ਅਤੇ ਉਹ ਸਾਰੇ ਲੋਕਾਂ ਦੀ ਸਹਿਮਤ ਨਾਲ ਸਰਕਾਰ ਨੇ ਇਹਨਾਂ ਨੂੰ ਇੱਥੇ ਥਾਂ ਦਿੱਤਾ ਸੀ ਵੀ ਤੁਸੀਂ ਇੱਕ ਵਾਰੀ ਇੱਥੇ ਰਹੋ, ਜਦੋਂ ਹੜ੍ਹ ਆਏ ਸੀ, ਕਾਫੀ ਪੁਰਾਣੀ ਗੱਲ ਹੈ।
ਹੂੰ ਹੂੰ
ਉਹ ਤੋਂ ਬਾਅਦ ਉੱਥੇ ਬੈਠੇ ਬੈਠੇ ਨੇ ਉਹਨੇ ਆਪਦੇ ਘਰ ਬਾਰ ਬਣਾ ਲਏ, ਪਰ ਸਰਕਾਰ ਨੇ ਉਹਨਾਂ ਨੂੰ ਉੱਥੇ ਮੀਟਰ ਲਾ ਤੇ, ਖੰਭੇ ਲੱਗ ਗਏ, ਸਾਰਾ ਕੁਝ ਹੋ ਗਿਆ।
ਹੂੰ
ਅਤੇ ਹੁਣ ਜੇ ਤਾਂ ਮੇਰੇ ਹਿਸਾਬ ਨਾਲ ਉਹਨਾਂ ਨੂੰ ਇੰਨੇ ਚਿਰ ਬਾਅਦ ਤਾਂ ਉਠਾਉਣਾ ਵੀ ਉਹ ਮਾੜੀ ਗੱਲ ਆ। ਉਹਨਾਂ 'ਤੇ ਪਹਿਲਾਂ ਵਸੇਬੇ ਦਾ, ਚਾਹੇ ਉਹ ਕੋਈ ਜ਼ਮੀਨ ਦੇਣ ਉਹਨਾਂ ਨੂੰ, ਥਾਂ ਦੇਣ ਉਹਨਾਂ ਨੂੰ, ਮਕਾਨ, ਤਾਂ ਕਿ ਉਹ ਆਪਦੇ ਬਣਾ ਸਕਣ ਗਰੀਬਾਂ ਨਾਲ।
ਹੂੰ ਹੁਣ ਜਿਹੜੇ ਨੋਟਿਸ ਆਏ ਉਹਦੇ 'ਚ ਕੀ ਲਿਖਿਆ ਹੋਇਆ?
ਉਹ ਨੋਟਿਸ ਤਾਂ ਇਹੀ ਲਿਖਿਆ ਵੀ ਤੁਹਾਨੂੰ ਅਸੀਂ ਅਲਟੀਮੇਟਮ ਦਿੰਦੇ ਹਾਂ ਵੀ ਤੁਹਾਡਾ ਤੁਸੀਂ ਨਜਾਇਜ਼ ਕਬਜ਼ਾ ਕੀਤਾ ਵੀ ਇਹਨਾਂ ਨੂੰ ਤੁਸੀਂ ਖਾਲੀ ਕਰੋ।
ਹੂੰ
ਉਹਨਾਂ 'ਚ ਬਹੁਤ ਰੋਹ ਆ, ਸ਼ਾਇਦ ਉਹ ਤਾਂ ਵਿਰੋਧ ਚੱਲੂਗਾ ਉਹਦਾ, ਤਾਂ ਵੇਖੋ ਕੀ ਬਣਦਾ ਜੀ।
ਹੂੰ ਜਿਮਨੀ ਚੋਣਾਂ ਨੂੰ ਕਿਵੇਂ ਦੇਖਦੇ ਹੋ? ਆਪਣੇ ਹਲਕੇ ਦੇ ਵਿੱਚ 4 ਜਿਮਨੀ ਚੋਣਾਂ ਆ ਰਹੀਆਂ ਨੇ।
ਹਾਂ ਜੀ,
ਬਰਨਾਲੇ ਤੋਂ ਇੱਕ ਤਾਂ ਮੀਤ ਹੇਅਰ ਮੈਂਬਰ ਪਾਰਲੀਮੈਂਟ ਚੁਣੇ ਗਏ, ਚੱਬੇਵਾਲ ਤੋਂ ਰਾਜਕੁਮਾਰ ਚੱਬੇਵਾਲ ਚੁਣੇ ਗਏ, ਅਮਰਿੰਦਰ ਸਿੰਘ ਰਾਜਾ ਵੜਿੰਗ ਗਿੱਦੜਬਾਹਾ ਤੋਂ ਚੁਣੇ ਗਏ ਤੇ ਡੇਰਾ ਬਾਬਾ ਨਾਨਕ ਤੋਂ ਆਪਣੇ ਸੁਖਜਿੰਦਰ ਸਿੰਘ ਰੰਧਾਵਾ ਚੁਣੇ ਗਏ, ਤੇ ਪੰਜਵੀਂ ਚੋਣ ਇਹਨਾਂ ਨੇ ਜਲੰਧਰ ਵਾਲੀ ਕਰਵਾ ਲਈ ਹੈ।
ਹਾਂ ਵਾਲੀ।
4 ਜਿਮਨੀ ਚੋਣਾਂ ਨੂੰ ਸਰਕਾਰ ਮੁੱਛ ਦਾ ਸਵਾਲ ਬਣਾ ਕੇ ਲੜੂਗੀ ਤੇ ਦੂਜੇ ਪਾਸੇ ਕਾਂਗਰਸ ਦੀ ਕੀ ਤਿਆਰੀ ਹੈ?
ਹਾਂ ਜੀ, ਕਾਂਗਰਸ ਦੀ ਪੂਰੀ ਤਿਆਰੀ ਹੈ। ਕਾਂਗਰਸ 100% ਹੀ ਹੈ, ਚਾਰੇ ਸੀਟਾਂ ਬੜੇ ਜੋਸ਼ ਨਾਲ ਜਿੱਤੂਗੀ, ਕਿਉਂਕਿ ਵਰਕਰਾਂ 'ਚ ਬੜਾ ਜੋਸ਼ ਹੈ ਲੋਕਾਂ ਦੇ ਵਿੱਚ ਕਿਉਂਕਿ ਰਾਹੁਲ ਗਾਂਧੀ ਦਾ ਤੁਸੀਂ ਵੇਖਦੇ ਹੀ ਹੋ ਵੀ ਪੂਰੇ ਹਿੰਦੁਸਤਾਨ 'ਚ ਹੀ ਇੱਕ ਕਾਂਗਰਸ ਪਾਰਟੀ ਦੀ ਲਹਿਰ ਚੱਲੀ ਵੀ, ਅਤੇ ਇੱਥੇ ਤਾਂ ਸਾਡੇ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਆ ਜਿਹੜੇ ਬਹੁਤ ਮਿਹਨਤੀ ਹੈ, ਅਤੇ ਇਹਨਾਂ ਦੇ ਨਾਲ ਪਾਰਟੀ ਨੂੰ ਬਹੁਤ ਬਲ ਮਿਲਿਆ ਹੈ, ਅਤੇ ਚਾਰੇ ਦੀਆਂ ਚਾਰੇ ਸੀਟਾਂ ਕਾਂਗਰਸ ਪਾਰਟੀ ਬੜੇ ਚੰਗੇ ਤਰੀਕੇ ਨਾਲ ਜਿੱਤੂਗੀ, ਚੰਗੇ ਮਾਰਜਨ ਨਾਲ ਜਿੱਤੂਗੀ।
ਹੂੰ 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 ਇੱਕ ਦੱਸਿਓ, ਪਿਛਲੇ ਦਿਨ ਹੀ ਵਿੱਤ ਕਮਿਸ਼ਨ ਆਇਆ, ਵਿੱਤ ਕਮਿਸ਼ਨ ਨੇ ਕਿਹਾ ਆ ਕਿ ਵੀ ਤੁਸੀਂ ਕਰਜ਼ਾ ਲੈ ਲਓ, ਸਬਸਿਡੀਆਂ ਤੁਸੀਂ ਘਟਾਓ, ਤੇ ਸਬਸਿਡੀਆਂ ਦੀ ਰੌਲਾ ਕਾਫੀ ਦੇਰ ਤੋਂ ਪੈ ਰਿਹਾ ਹੈ, ਪਰ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਸਾਡੇ ਫੰਡ ਜਿਹੜੇ ਆ ਉਹ ਕੇਂਦਰ ਸਰਕਾਰ ਨੇ ਰੋਕ ਲਏ ਤੇ ਅਸੀਂ ਤਾਂ ਕੰਮ ਕਰਨਾ ਚਾਹੁੰਦੇ ਹਾਂ ਤੇ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਹੈ ਜਿਹੜੀ ਉਹ ਕੇਂਦਰ ਸਰਕਾਰ ਕਰ ਰਹੀ ਹੈ। ਤੁਸੀਂ ਇਹਨਾਂ ਗੱਲਾਂ ਨੂੰ ਕਿਵੇਂ ਦੇਖਦੇ ਹੋ?
ਨਹੀਂ, ਸਰਕਾਰ ਤਾਂ ਵੇਖੋ ਵੀ ਇਹ 'ਚ ਕੋਈ ਰੌਲਾ ਨਹੀਂ ਵੀ ਕੇਂਦਰ ਸਰਕਾਰ ਮਰਤੇਈ ਮਾਂ ਵਾਲਾ ਸਲੂਕ ਤਾਂ ਲੋਕਾਂ ਨਾਲ ਕਰ ਹੀ ਰਹੀ ਹੈ, ਪਰ ਨਾਲ ਦੀ ਨਾਲ ਸਾਡੀ ਵੀ ਕੋਸ਼ਿਸ਼ ਹੋਣੀ ਚਾਹੀਦੀ ਹੈ, ਜਿਹੜਾ ਜਿਹਨੇ ਪੰਜਾਬ 'ਚ ਆਉਣਾ ਹੈ ਉਹਨੇ ਵੇਖਣਾ, ਉਹਨੂੰ ਕਿਸੇ ਤਰੀਕੇ ਨਾਲ ਵੀ ਆਪਦੀ ਗੱਲ ਰੱਖੇ।
ਹੂੰ
ਇਹ ਤਾਂ ਪਹਿਲਾਂ ਰੁੱਸ ਕੇ ਹੀ ਬਹਿ ਜਾਂਦੇ ਆ, ਪਹਿਲਾਂ ਗੱਲ ਤਾਂ ਰੱਖਣ ਨਾ ਘੱਟੋ ਘੱਟ।
ਹੂੰ ਹੂੰ
ਹਾਂ ਉਹ ਠੀਕ ਹੈ। ਆਹ ਹੁਣ ਤੁਸੀਂ ਇਹ ਖੇਡਾਂ 'ਚ ਵੀ ਤੁਸੀਂ ਵੇਖਿਆ ਵੀ ਸਾਡੇ ਪੰਜਾਬ ਦੇ ਖਿਡਾਰੀਆਂ ਵਾਸਤੇ ਉਹਨਾਂ ਨੇ ਕੀ ਦਿੱਤਾ ਅਤੇ ਦੂਜੀਆਂ ਸਟੇਟਾਂ 'ਚ ਗੁਜਰਾਤ ਅਤੇ ਬਿਹਾਰ ਵਾਲੇ ਖਿਡਾਰੀਆਂ ਵਾਸਤੇ ਉਹਨਾਂ ਨੇ ਕੀ ਦਿੱਤਾ।
ਹੂੰ
ਵਿਤਕਰਾ ਤਾਂ ਪੰਜਾਬ ਨਾਲ, ਹਾਂ ਜੀ, ਪੰਜਾਬ ਵਾਸਤੇ ਵਿਤਕਰਾ ਤਾਂ ਇਹ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਦੇ ਵੱਡੇ ਹੀ ਇਹ ਮਨ 'ਚ ਗੰਢ ਪਾਈ ਬੈਠਾ ਲੋਕਾਂ ਵਾਸਤੇ।
ਪ੍ਰਤਾਪ ਸਿੰਘ ਬਾਜਵਾ ਨੇ ਇਤਰਾਜ਼ ਕੀਤਾ ਉਹਦੇ। ਹੂੰ
ਪੰਜਾਬ ਵਾਸਤੇ ਤਾਂ ਬਹੁਤ ਵੱਡਾ ਵਿਤਕਰਾ, ਜਦੋਂ ਕਿ ਪੰਜਾਬ ਦੀਆਂ ਸਭ ਤੋਂ ਵੱਧ ਕੁਰਬਾਨੀਆਂ ਹਿੰਦੁਸਤਾਨ ਵਾਸਤੇ ਹੈ ਅਤੇ ਸਭ ਤੋਂ ਵੱਧ ਮੇਰੇ ਖਿਆਲ ਤਾਂ ਇਹਨਾਂ ਨੂੰ ਨਾਮ ਦੇਣਾ ਚਾਹੀਦਾ ਵੀ ਕੱਲ੍ਹ ਨੂੰ ਲੋੜ ਵੀ ਕਿਤੇ ਹਿੰਦੁਸਤਾਨ ਨੂੰ ਪੈਂਦੀ ਤਾਂ ਪੰਜਾਬੀਆਂ ਨੇ ਮੂਹਰੇ ਆ ਕੇ ਹਰ ਥਾਂ 'ਤੇ ਖੜ੍ਹਨਾ ਹੈ, ਬਾਰਡਰ ਸਟੇਟ ਹੈ ਇਹ।
ਹੂੰ ਹੂੰ
ਅਤੇ ਇਹਨਾਂ ਨੂੰ ਸਗੋਂ ਪੂਰਾ ਨੱਪਣ 'ਤੇ ਲੱਗਿਆ ਹੋਇਆ ਜਦੋਂ ਦਾ ਕਿਸਾਨੀ ਅੰਦੋਲਨ ਚੱਲਿਆ ਜਾਂ ਲੋਕਾਂ ਨੇ ਇਹਦੀਆਂ ਗੱਲਾਂ ਦਾ ਵਿਰੋਧ ਕੀਤਾ ਹੈ, ਇਹਨਾਂ ਨੂੰ ਵਿਰੋਧ ਬਰਦਾਸ਼ਤ ਨਹੀਂ।
ਹੂੰ
ਇਹ ਤਾਂ ਕਹਿੰਦੇ ਸਾਡੇ ਅੱਗੇ ਜਿਵੇਂ ਅਸੀਂ ਕਹਿਣੇ ਉਵੇਂ ਬਰਦਾਸ਼ਤ ਕਰੋ।
ਪਰ ਦੂਜੇ ਪਾਸੇ ਮੈਨੂੰ ਇੱਕ ਦੱਸੋ ਵੀ ਸੁਨੀਲ ਜਾਖੜ ਕਾਂਗਰਸ ਛੱਡ ਕੇ ਬੀਜੇਪੀ ਚਲੇ ਗਏ, ਕੈਪਟਨ ਅਮਰਿੰਦਰ ਸਿੰਘ ਬੀਜੇਪੀ ਚਲੇ ਗਏ, ਉਹਨਾਂ ਦੀ ਬੇਟੀ ਬੀਜੇਪੀ ਚਲੀ ਗਈ, ਰਵਨੀਤ ਸਿੰਘ ਬਿੱਟੂ ਬੀਜੇਪੀ ਚਲੇ ਗਏ, ਤੇ ਬਹੁਤ ਸਾਰੇ ਲੋਕ ਅੱਜ ਵੀ ਸੋਚ ਰਹੇ ਆ ਕਿ ਬੀਜੇਪੀ 'ਚ ਜਾ ਕੇ ਕੁਝ ਨਾ ਕੁਝ ਖੱਟ ਲਈਏ, ਤੇ ਕਾਂਗਰਸ ਇਸ ਡੈਮੇਜ ਨੂੰ ਕਿਵੇਂ ਦੇਖਦੀ ਹੈ?
ਨਹੀਂ ਜੀ, ਇਹ ਹੁਣ ਇਹ ਪਹਿਲਾਂ ਇਹ ਬੰਦੇ ਭੁਲੇਖੇ 'ਚ ਚਲੇ ਗਏ।
ਹੂੰ
ਤੁਸੀਂ ਹੁਣ ਜਦੋਂ ਸਾਡੀ ਲੋਕ ਸਭਾ ਚੋਣ ਹੋ ਗਈ, ਹੁਣ ਤਾਂ ਇਹ ਵਾਪਸੀਆਂ ਨੂੰ ਬਹਾਨੇ ਭਾਲਦੇ ਫਿਰਦੇ ਵੀ ਕਿਵੇਂ ਕਿਸੇ ਤਰੀਕੇ ਸਾਡੀ ਵਾਪਸੀ ਹੋ ਜਾਏ।
ਹੂੰ ਹੂੰ
ਕੋਈ ਹੁਣ ਉਹ ਭੁਲੇਖਾ ਸੀਗਾ, ਮੈਂ ਤਾਂ ਇਹ ਸਮਝਦਾ ਨਹੀਂ ਐਡੇ ਐਡੇ ਰਾਜਨੀਤੀਵਾਨ ਬੰਦੇ ਵੀ ਐਡੇ ਐਡੇ ਵੱਡੇ ਭੁਲੇਖੇ ਖਾ ਗਏ, ਇਹਨਾਂ ਨੂੰ ਸਮਝ ਹੀ ਨਹੀਂ ਆਈ ਰਾਜਨੀਤੀ।
ਹੂੰ
ਕਿਉਂਕਿ ਵੇਖੋ ਇਹਦੇ ਭਾਰਤੀ ਜਨਤਾ ਪਾਰਟੀ ਦੇ ਕੰਮਾਂ ਨੂੰ ਅਸੀਂ ਨਿੰਦਿਆ, ਹੁਣ ਤੱਕ ਮਾੜਾ ਕਿਹਾ, ਅਤੇ ਉੱਥੇ ਪਾਰਟੀ ਅਸੀਂ ਆਪਦੇ ਹਿੱਤਾਂ ਵਾਸਤੇ ਗਏ ਆ, ਕੋਈ ਕਿਸੇ ਲੋਕਾਂ ਵਾਸਤੇ ਨਹੀਂ ਗਏ, ਕੋਈ ਸਟੇਟ ਵਾਸਤੇ ਨਹੀਂ ਗਏ।
ਹੂੰ ਹੂੰ ਹੂੰ
ਅਤੇ ਹੁਣ ਦਿਸੀ ਜਾਂਦਾ ਵੀ ਅੱਗੋਂ ਕਾਂਗਰਸ ਮਜ਼ਬੂਤੀ ਨਾਲ ਅੱਗੇ ਵੱਧ ਰਹੀ ਹੈ, ਤਾਂ ਹੁਣ ਤਾਂ ਇਹਨਾਂ ਨੂੰ ਸ਼ਰਮ ਆਈ ਜਾਂਦੀ ਵੀ ਗੱਲ ਕਿਵੇਂ ਸ਼ੁਰੂ ਹੋਵੇ, ਕਿੱਥੋਂ ਗੱਲ ਚੱਲੇ ਅਤੇ ਆਉਣਾ ਕਿੱਥੇ ਨਹੀਂ ਹਾਲੇ ਤੱਕ ਕੋਈ।
ਹੂੰ ਕਿਸੇ ਨੇ ਅਪਰੋਚ ਕੀਤੀ ਹੁਣ ਤੁਹਾਡੇ ਕੋਲੇ?
ਉਹ ਤਾਂ ਬਾਕੀ ਜੇ ਉੱਤੇ ਹਾਈ ਕਮਾਂਡ ਸਾਡੇ ਲੈਵਲ ਦੀ ਉਹ ਗੱਲ ਨਹੀਂ, ਉਤਲਿਆਂ ਨਾਲ ਗੱਲ ਕਰਨਗੇ ਜੇ ਕੋਈ, ਅਤੇ ਉਹ ਪਾਰਟੀ ਨੇ ਵੇਖਣਾ ਵੀ ਕੀ ਹੁੰਦਾ ਜੀ।
ਹੂੰ ਹੂੰ ਕੋਈ ਗੱਲ ਕਹਿਣੀ ਚਾਹੋ? ਮੈਂ ਤੁਹਾਨੂੰ ਪੁੱਛਣਾ ਭੁੱਲ ਗਿਆ ਵਾਂ ਅੱਜ ਦੀ ਚਰਚਾ 'ਚ।
ਨਹੀਂ, ਕੋਈ ਖਾਸ ਨਹੀਂ, ਬਸ ਅਸੀਂ ਤਾਂ ਕਹਿੰਦੇ ਕਾਂਗਰਸ ਪਾਰਟੀ ਤਕੜੀ ਹੈ ਅਤੇ ਅਸੀਂ ਉਹਦੇ ਨਾਲ ਹੈ, ਅਤੇ ਬਾਕੀ ਸੇਵਾ ਪਾਰਟੀ ਦੀ ਕਰੀ ਜਾਂਦੇ ਹਾਂ, ਲੰਮੇ ਟਾਈਮ ਤੋਂ ਅਸੀਂ ਕਰੀ ਜਾਂਦੇ ਹਾਂ।
ਹੂੰ ਸੋ ਇਹ ਨੇ ਭੁਪਿੰਦਰ ਸਿੰਘ ਸ਼ਰਮਾ, ਜਿਹੜੇ PPCC ਦੇ ਮੈਂਬਰ ਨੇ, ਔਰ ਜਿਹੜੀਆਂ ਜਿਮਨੀ ਚੋਣਾਂ ਆ ਰਹੀਆਂ ਉਹਦੀ ਤਿਆਰੀ ਦੇ ਲਈ ਇਹਨਾਂ ਨੇ ਆਖਿਆ, ਤੇ ਨਾਲ ਹੀ ਸਰਕਾਰ ਦੇ ਉੱਤੇ ਇਹਨਾਂ ਨੇ ਇੱਕ ਸਟਾਇਰ ਕੀਤਾ ਹੈ ਕਿ ਪੰਚਾਇਤਾਂ ਦੀਆਂ, ਨਗਰ ਨਿਗਮ ਦੀਆਂ ਚੋਣਾਂ ਜਿਹੜੀਆਂ ਕਰਾਉਣ ਤੋਂ ਵੀ ਟਾਲਾ ਵੱਟਿਆ ਜਾ ਰਿਹਾ। ਹੁਣ ਇਹ ਸਰਕਾਰ ਦੇ ਉੱਤੇ ਇਸ ਤਰ੍ਹਾਂ ਦਾ ਇੱਕ ਦੋਸ਼ ਹੈ ਕਿ ਸਰਕਾਰ ਹੁਣ ਜਵਾਬ ਦੇਵੇ ਕਿ ਇਹਦੇ ਵਿੱਚ ਕਿੰਨੀ ਸੱਚਾਈ ਹੈ। ਸੋ ਮੈਨੂੰ Jasvinder Bitta ਨੂੰ ਦਿਓ ਇਜਾਜ਼ਤ।